ਦੋਸਤੋ, ਸਾਡੇ ਨਾ ਪੰਜਾਬ ਦੇ ਵਿੱਚ ਥਾਣਿਆਂ ਦੇ ਵਿੱਚ ਅਕਸਰ ਰੁਝਾਨ ਹੈ ਕਿ ਜਿਹੜੇ ਪੁਲਿਸ ਵਾਲੇ ਆ, ਉਹ ਥਾਣਿਆਂ ਦੇ ਵਿੱਚ ਬੈਠੇ ਹੀ, ਮੰਨ ਲਓ ਕੋਈ ਆਈਓ ਆ ਜਾਂ ਹੌਲਦਾਰ ਹੈ, ਉਹ ਬੈਠੇ ਬੈਠੇ ਫੋਨ ਕਰ ਦਿੰਦੇ ਆ ਕਿਸੇ ਬੰਦੇ ਨੂੰ ਕਿ ਭਾਈ ਤੇਰੇ ਵਿਰੁੱਧ ਸ਼ਿਕਾਇਤ ਆਈ ਹੈ ਤੇ ਤੂੰ ਜਿਹੜਾ ਉਹ ਸੰਬੰਧਿਤ ਥਾਣੇ ਦੇ ਵਿੱਚ ਇੰਨੀ ਤਰੀਕ ਨੂੰ ਜਿਹੜਾ ਜਾਂ ਹੁਣ ਪੇਸ਼ ਹੋ ਕੇ ਆਪਦਾ ਪੱਖ ਰੱਖ। ਇਹ ਇਹ ਜਿਹੜਾ ਇਹ ਪ੍ਰੋਸੀਜਰ ਹੈ, ਇਹ ਟੈਕਨੀਕਲ ਤੌਰ ਦੇ ਉੱਪਰ ਜਿਹੜਾ ਉਹ ਗਲਤ ਹੈ, ਰੋਂਗ ਹੈ ਤੇ ਇਲੀਗਲ ਹੈ, ਇਹਦੀ ਕੋਈ ਮਹੱਤਤਾ ਨਹੀਂ। ਹੁਣ ਸਵਾਲ ਇਹ ਹੈ ਕਿ ਜੇ ਕਿਸੇ ਪੁਲਿਸ ਵਾਲੇ ਨੇ ਬੁਲਾਉਣਾ ਕਿਸੇ ਬੰਦੇ ਨੂੰ, ਤਾਂ ਉਹ Section ਇਕਤਾਲੀ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਦੇ ਵਿੱਚ ਉਸ ਨੂੰ ਇੱਕ ਪਰਵਾਨਾ ਇਸ਼ੂ ਕਰਦਾ। ਪਰਵਾਨੇ ਦੇ ਵਿੱਚ ਟਾਈਮ, ਸਪੇਸ ਤੇ ਉਹਦੇ ਉੱਤੇ ਲੱਗੇ ਇਲਜ਼ਾਮਾਂ ਦੇ ਬਾਰੇ ਜਿਹੜਾ ਉਹ ਡਿਟੇਲ ਦਿੱਤੀ ਹੁੰਦੀ ਹੈ। ਕੋ ਉਹ ਜਿਹੜਾ ਪੁਲਿਸ ਅਫਸਰ ਹੈ, ਉਹ ਪਰਸਨਲੀ ਤੌਰ ਦੇ ਉੱਪਰ ਕਿਸੇ ਆਪਦੇ ਅਫਸਰ ਦੇ ਥਰੂ ਜਾਂ ਆਪਦੇ ਜਿਹੜਾ ਵੀ ਪਿਆਦਾ ਉਹਦੇ ਥਰੂ ਜਿਹੜਾ ਉਹ ਨੋਟਿਸ ਸਰਵ ਕਰਾਊਗਾ। ਇਹਦੇ ਵਿੱਚ ਕੋਈ ਵਟ੍ਸਐੱਪ ਦੇ ਉੱਪਰ, ਫੋਨ ਦੇ ਉੱਪਰ ਜਿਹੜਾ ਤਮੀਲ ਹੋਣ ਵਾਲਾ ਜਿਹੜਾ ਪ੍ਰੋਸੀਜਰ, ਉਹ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਤੇ ਜਿੰਨਾ ਚਿਰ ਉਹ ਬੰਦਾ ਇਸ ਜਿਹਦੇ ਵਿਰੁੱਧ ਜਿਹਨੂੰ ਪੁਲਿਸ ਨੇ ਜਿਹੜਾ ਉਹ ਥਾਣੇ ਬੁਲਾਇਆ, ਉਹ ਇਸ ਨੋਟਿਸ ਦੀ ਪੈਰਵੀ ਕਰਦਾ, ਇਸ ਨੋਟਿਸ ਦੀਆਂ ਕੰਡੀਸ਼ਨਸ ਨੂੰ ਫੋਲੋ ਕਰਦਾ, ਓਨਾ ਚਿਰ ਉਸ ਬੰਦੇ ਦੀ ਜਿਹੜੀ ਆ ਉਹ ਪੁਲਿਸ ਅਰੈਸਟ ਨਹੀਂ ਕਰ ਸਕਦੀ। ਸੋ ਜੇ ਤੁਹਾਨੂੰ ਪੁਲਿਸ ਫੋਨ ਕਰਕੇ ਥਾਣੇ ਸੱਦਦੀ ਆ, ਤਾਂ ਉਹਨਾਂ ਨੂੰ ਕਹੋ ਕਿ ਬਈ ਸਾਨੂੰ Section ਇਕਤਾਲੀ ਏ ਦੇ ਵਿੱਚ ਜਿਹੜਾ ਉਹ ਨੋਟਿਸ ਦਿਓ, ਫਿਰ ਅਸੀਂ ਥਾਣੇ ਆਵਾਂਗੇ।